ਲੁਧਿਆਣਾ ਤਰਪਾਲ ਐਸੋਸੀਏਸ਼ਨ ਦੇ ਪ੍ਰਧਾਨ ਚੰਦਰਕਾਂਤ ਚੱਢਾ ਜੀ ਵੱਲੋਂ ਜਿਹੜੀ ਕਿ ਇੱਕ ਨਿਵੇਕਲੀ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਕਿ ਜਿਹੜੇ ਵੀ ਫਲੱਡ ਜਿਹੜੇ ਏਰੀਆ ਨੇ, ਉੱਥੇ ਜੇਕਰ ਕਿਸੇ ਨੇ ਸੇਵਾ ਕਰਨੀ ਹੈ ਤਾਂ ਉਹਨਾਂ ਨੂੰ ਬਿਲਕੁਲ ਨੋ ਪ੍ਰੋਫਿਟ ਨੋ ਲਾਸ ਉੱਤੇ ਜਿਹੜੀਆਂ ਤਰਪਾਲਾਂ ਦਿੱਤੀਆਂ ਜਾਣਗੀਆਂ।
ਇਨਸਾਨੀਅਤ ਨੂੰ ਲੈ ਕੇ ਸਭ ਤੋਂ ਪਹਿਲਾਂ ਤਰਪਾਲ ਦੀ ਨਹੀਂ ਲੋੜ, ਮੈਂ ਸਮਝਦਾ ਇਨਸਾਨੀਅਤ ਦੀ ਲੋੜ ਹੈ। ਤੇ ਅੱਜ ਜੇ ਉਹ ਸਭ ਤੋਂ ਵੱਡੀ ਮੁਸੀਬਤ 'ਚ ਹੈ, ਉਹਨਾਂ ਦੀ ਫਸਲਾਂ ਡੁੱਬੀਆਂ ਪਈਆਂ, ਪਿੰਡਾਂ ਦੇ ਪਿੰਡ ਡੁੱਬੇ ਪਏ ਹੈ, ਬੇਜ਼ੁਬਾਨ ਜਾਨਵਰ ਜਿਨ੍ਹਾਂ ਨੇ ਪਸ਼ੂ ਰੱਖੇ, ਡੰਗਰ, ਜਿਨ੍ਹਾਂ ਦਾ ਡੇਅਰੀ ਫਾਰਮ ਦਾ ਕੰਮ ਹੈ, ਜਿਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ। ਤਰਪਾਲਾਂ ਦੀ ਗੱਲ ਜੇ ਆਪਾਂ ਕੀਤੀ ਤਾਂ ਕੁਝ ਲੋਕਾਂ ਨੇ ਪਿਛਲੇ ਕੁਝ ਦਿਨ ਤੋਂ ਸੋਸ਼ਲ ਨੈਟਵਰਕ ਤੇ ਇਹ ਗੱਲ ਸਾਹਮਣੇ ਆਈ ਸੀ ਵੀ ਕਈ ਸ਼ਹਿਰਾਂ ਦੇ ਵਿੱਚ ਕਾਫੀ ਜ਼ਿਆਦਾ ਰੇਟ ਜਿਹੜੇ ਆ ਵਸੂਲੇ ਜਾ ਰਹੇ ਤਰਪਾਲਾਂ ਨੂੰ ਲੈ ਕੇ। ਸੋ ਅਸੀਂ ਲੁਧਿਆਣਾ ਤਰਪਾਲ ਐਸੋਸੀਏਸ਼ਨ ਦਾ ਬੀਇੰਗ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਸਮੁੱਚੀ ਮਾਰਕੀਟ ਦੀ ਪਹਿਲੇ ਦਿਨ ਹੀ ਮੀਟਿੰਗ ਬੁਲਾ ਲਈ ਸੀ ਅਸੀਂ 30 ਅਗਸਤ ਨੂੰ, ਔਰ ਅਸੀਂ ਇਸ ਗੱਲ ਨੂੰ ਆਸ਼ਵਸਤ ਕੀਤਾ ਸੀ ਵੀ ਜੇ ਕੋਈ ਹੜ੍ਹ ਪੀੜਤਾਂ ਲਈ ਕੋਈ ਤਰਪਾਲ ਲੈ ਕੇ ਜਾਂਦਾ, ਮੱਛਰਦਾਨੀ ਲੈ ਜਾਂਦਾ, ਤਾਂ ਜੋ ਆਪਣੀ ਕੋਸਟ ਹੈ, ਜੋ ਆਪਦੀ ਲਾਗਤ ਹੈ, ਅਸੀਂ ਸੇਵਾ ਦੇ ਵਿੱਚ ਅਸੀਂ ਆਪਣੀ ਆਹੂਤੀ ਪਾਈਏ। ਮਹਾਯੱਗ ਚੱਲ ਰਿਹਾ ਹੈ ਪੂਰੇ ਪੰਜਾਬ ਨੂੰ ਬਚਾਉਣ ਦੇ ਲਈ, ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਪੰਜਾਬ 'ਚ ਜੰਮੇ ਪਲੇ ਹਾਂ, ਵੀ ਅਸੀਂ ਆਪਣੇ ਉਹਨਾਂ ਭਰਾਵਾਂ ਵਾਸਤੇ ਜੇ ਉੱਥੇ ਜਾ ਨਹੀਂ ਰਹੇ, ਸੈਨਾ ਦੇ ਜਵਾਨਾਂ ਵਾਂਗ, ਐਨਡੀਆਰਐਫ ਦੇ ਲੋਕ ਜਿਹੜੇ ਜਵਾਨਾਂ ਵਾਂਗੂ, ਜਾਂ ਉੱਥੇ ਜਥੇਬੰਦੀਆਂ ਜਿਹੜੀਆਂ ਲੱਗੀਆਂ ਜਾਂ ਅਫਸਰ ਲੱਗੇ ਆ, ਤਾਂ ਇੱਥੇ ਰਹਿ ਕੇ ਅਸੀਂ ਆਪਣੀ ਭੂਮਿਕਾ ਵੀ ਨਿਭਾ ਸਕਦੇ ਹਾਂ। ਸੋ ਅਸੀਂ ਇਹ ਪ੍ਰਯਾਸ ਕੀਤਾ ਕਿ ਬਿਨਾਂ ਪ੍ਰੋਫਿਟ ਤੋਂ ਅਸੀਂ ਉਹਨਾਂ ਨੂੰ ਉਹ ਸਮਾਨ ਜਿਹੜਾ ਮੁਹੱਈਆ ਕਰਾਈਏ।
ਜਿੱਥੇ ਪੂਰਾ ਪੰਜਾਬ ਇਸ ਤਰਾਸਦੀ ਤੋਂ ਜੂਝਦਾ ਪਿਆ, ਤਾਂ ਬਿਲਕੁਲ ਤੁਸੀਂ ਜਾਣਦੇ ਹੋ ਜਿਸ ਤਰੀਕੇ ਨਾਲ ਪਿਛਲੇ 1.5-2 ਮਹੀਨੇ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿ ਲੋਕ ਖੱਜਲ ਹੋ ਰਹੇ ਨੇ, ਪਰ ਉੱਥੇ ਹੀ ਲੁਧਿਆਣਾ ਤਰਪਾਲ ਐਸੋਸੀਏਸ਼ਨ ਦੇ ਪ੍ਰਧਾਨ ਚੰਦਰਕਾਂਤ ਚੱਢਾ ਜੀ ਵੱਲੋਂ ਜਿਹੜੀ ਕਿ ਇੱਕ ਨਿਵੇਕਲੀ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਕਿ ਜਿਹੜੇ ਵੀ ਫਲੱਡ ਜਿਹੜੇ ਏਰੀਆ ਨੇ, ਉੱਥੇ ਜੇਕਰ ਕਿਸੇ ਨੇ ਸੇਵਾ ਕਰਨੀ ਹੈ ਤਾਂ ਉਹਨਾਂ ਨੂੰ ਬਿਲਕੁਲ ਨੋ ਪ੍ਰੋਫਿਟ ਨੋ ਲਾਸ ਉੱਤੇ ਜਿਹੜੀਆਂ ਤਰਪਾਲਾਂ ਦਿੱਤੀਆਂ ਜਾਣਗੀਆਂ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜੋ ਤਰਾਸਦੀ ਇਸ ਸਮੇਂ ਪੰਜਾਬ ਦੇ ਵਿੱਚ ਹੋ ਰਹੀ ਹੈ ਹੜ੍ਹਾਂ ਕਰਕੇ, ਤੇ ਉੱਥੇ ਤਰਪਾਲਾਂ ਦੀ ਸਭ ਤੋਂ ਜ਼ਿਆਦਾ ਲੋੜ ਸੀ, ਕਿਉਂਕਿ ਬਰਸਾਤਾਂ ਵੀ ਲਗਾਤਾਰ ਆ ਰਹੀਆਂ, ਜਿਹੜੇ ਲੋਕ ਛੱਤਾਂ ਉੱਤੇ ਚੜ੍ਹੇ ਹੋਏ ਨੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਸੀ?
ਅਮਰਵੀਰ ਜੀ, ਸਭ ਤੋਂ ਪਹਿਲਾਂ ਮੈਂ ਸਮਝਦਾ ਪੰਜਾਬ 'ਚ ਇਸ ਵੇਲੇ ਇੱਕ ਬਹੁਤ ਔਖੀ ਘੜੀ, ਪਰਮਪਿਤਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਭਗਵਾਨ ਭੋਲੇਨਾਥ ਸਾਡੇ ਸਾਰੇ ਪੰਜਾਬੀਆਂ ਦੀ ਇੱਕ ਪ੍ਰੀਖਿਆ ਲੈ ਰਹੇ। ਇਹ ਸਾਡੇ ਐਗਜ਼ਾਮਸ ਨੇ ਇਨਸਾਨੀਅਤ ਨੂੰ ਲੈ ਕੇ। ਸਭ ਤੋਂ ਪਹਿਲਾਂ ਤਰਪਾਲ ਦੀ ਨਹੀਂ ਲੋੜ, ਮੈਂ ਸਮਝਦਾ ਇਨਸਾਨੀਅਤ ਦੀ ਲੋੜ ਹੈ ਕਿ ਅਸੀਂ ਸਾਰੇ ਬੀਇੰਗ ਏ ਪੰਜਾਬੀ, ਜੋ ਅਸੀਂ ਪੂਰੀ ਦੁਨੀਆ ਨੂੰ ਖਾਣਾ ਖਵਾਉਣਾ ਜਾਣਦੇ ਹਾਂ, ਸਾਡਾ ਕਿਸਾਨ ਵੀਰ ਦੇਸ਼ ਦਾ ਅੰਨਦਾਤਾ, ਤੇ ਅੱਜ ਜੇ ਉਹ ਸਭ ਤੋਂ ਵੱਡੀ ਮੁਸੀਬਤ 'ਚ ਹੈ, ਉਹਨਾਂ ਦੀ ਫਸਲਾਂ ਡੁੱਬੀਆਂ ਪਈਆਂ, ਪਿੰਡਾਂ ਦੇ ਪਿੰਡ ਡੁੱਬੇ ਪਏ ਹੈ, ਬੇਜ਼ੁਬਾਨ ਜਾਨਵਰ ਜਿਨ੍ਹਾਂ ਨੇ ਪਸ਼ੂ ਰੱਖੇ, ਡੰਗਰ, ਜਿਨ੍ਹਾਂ ਦਾ ਡੇਅਰੀ ਫਾਰਮ ਦਾ ਕੰਮ ਹੈ, ਜਿਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ, ਬਹੁਤ ਵੱਡੀ ਪੱਧਰ ਦੇ ਉੱਤੇ ਤਬਾਹੀ ਜਿਹੜੀ ਪਾਣੀ ਕਰਕੇ ਆਈ ਹੈ, ਤੇ ਅੱਜ ਸਭ ਨੂੰ ਸਾਥ ਦੇਣ ਦੀ ਲੋੜ ਹੈ। ਤੇ ਮੈਂ ਪਿਛਲੇ 10-12 ਦਿਨ ਤੋਂ, 14 ਦਿਨ ਤੋਂ ਜ਼ਿਆਦਾ ਇਹ ਮੰਜ਼ਰ ਜਿਹੜਾ, ਇਹ ਜਿਹੜਾ ਭਿਆਨਕ ਸੁਪਨਾ ਅਸੀਂ ਦੇਖ ਰਹੇ ਹਾਂ, ਰੋਜ਼ ਹੀ ਰੋਜ਼ਾਨਾ ਦੇਖ ਰਹੇ ਹਾਂ, ਮਹਿਸੂਸ ਕੀਤਾ ਕਿ ਬਹੁਤ ਵੱਡੀ ਤਾਦਾਦ 'ਚ ਤਾਂ ਜਿਹੜੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਪਿੰਡਾਂ ਦੇ ਪਿੰਡਾਂ ਦੇ ਸਰਪੰਚ, ਧਾਰਮਿਕ ਕਮੇਟੀਆਂ, ਯੂਥ ਜਿਹੜਾ ਮਤਲਬ ਬਹੁਤ ਵੱਡੀ ਤਾਦਾਦ 'ਚ ਆਮ ਘਰਾਂ ਦੇ ਪਰਿਵਾਰ, ਜਿਨ੍ਹਾਂ ਨੂੰ ਮਤਲਬ ਸ਼ਾਇਦ ਆਪਣੇ ਕਾਰੋਬਾਰਾਂ ਤੋਂ ਫੁਰਸਤ ਨਾ ਹੁੰਦੀ ਹੋਵੇ, ਉਹ ਵੀ ਵਿਚਾਰੇ ਆਪਦੇ ਜੇਬ ਚੋਂ ਦਸਵੰਧ ਕੱਢ ਕੇ ਕੁਛ ਨਾ ਕੁਛ ਰਿਲੀਫ ਵਾਸਤੇ ਆਪਣੀ ਗੱਡੀਆਂ 'ਚ ਹੀ ਭਰ ਭਰ ਕੇ ਪਹੁੰਚ ਰਹੇ ਆ। ਸੋ ਇਹ ਬੜਾ ਵੱਡਾ ਹੁੰਗਾਰਾ ਇੱਕ ਪੰਜਾਬ ਨੇ ਮਿਸਾਲ ਕਾਇਮ ਕੀਤੀ ਕਿ ਜੇ ਪੰਜਾਬ ਅੱਜ ਔਖੀ ਘੜੀ 'ਚ ਹੈ ਤੇ ਪੰਜਾਬ ਦੁਆਰਾ ਖੜਾ ਹੋਣਾ ਵੀ ਜਾਣਦਾ। ਇਹ ਪੰਜਾਬੀਆਂ ਨੇ ਸਾਬਤ ਕਰਤਾ, ਜਿਹੜਾ ਜੀ ਜਾਨ ਇੱਕ ਕਰਤੀ। ਔਰ ਵੱਡੀ ਗਿਣਤੀ 'ਚ ਸਾਡੇ ਅਫਸਰ ਸਾਹਿਬਾਨ, ਖਾਸ ਕਰਕੇ ਲੁਧਿਆਣੇ ਦੇ ਜੇ ਮੈਂ ਗੱਲ ਕਰਾਂ, ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ ਜਾਂ ਅੰਮ੍ਰਿਤਸਰ ਦੀ ਮੈਡਮ ਡੀਸੀ, ਜਿਨ੍ਹਾਂ ਦੇ ਅੱਜ ਪੂਰੇ ਸੋਸ਼ਲ ਨੈਟਵਰਕ ਦੇ ਉੱਤੇ ਇੱਕ ਇੱਕ ਪੰਜਾਬੀ ਉਹਨਾਂ ਦੀ ਤਾਰੀਫ ਕਰ ਰਿਹਾ, ਕਿਉਂਕਿ ਉਹਨਾਂ ਨੇ ਆਪਣੀ ਅਫਸਰ ਸ਼ਾਹੀ ਤੋਂ ਉੱਤੇ ਉੱਠ ਕੇ, ਆਪਣੇ ਅਹੁਦੇ ਤੋਂ ਉੱਤੇ ਉੱਠ ਕੇ ਜ਼ਮੀਨੀ ਪੱਧਰ ਤੇ ਖੁਦ ਬੋਰੀਆਂ ਚੱਕ ਰਹੇ ਹੈ ਨਾ, ਇੱਕ ਮਜ਼ਦੂਰਾਂ ਵਾਂਗ ਪੰਜਾਬ ਨੂੰ ਸੰਭਾਲਣ ਦੇ ਲਈ ਆਪਣਾ ਯਤਨ ਕੀਤਾ ਔਰ ਸਹੀ ਜਿਹੜੀ ਭੂਮਿਕਾ ਨਿਭਾਈ ਹੈ ਵੀ ਕਿਸੇ ਤਰੀਕੇ ਦਾ ਨੁਕਸਾਨ ਨਾ ਹੋਵੇ। ਸਭ ਨੇ ਮੈਂ ਕਹਿੰਦਾ ਬਹੁਤ ਅੱਛਾ ਰੋਲ, ਪ੍ਰੈਸ ਦਾ ਬੜਾ ਅੱਛਾ ਰੋਲ ਆ ਰਿਹਾ ਸਾਹਮਣੇ ਕਿ ਜਿਨ੍ਹਾਂ ਨੇ ਇੱਕ ਇੱਕ ਜਿਹੜੀ ਅਫਵਾਹ ਉੱਡਦੀ ਹੈ ਉਹਦੇ ਉੱਤੇ ਠੱਲ ਪਾਉਣ ਦੇ ਲਈ ਵੀ ਤੁਹਾਡੇ ਲੋਕਾਂ ਦਾ ਬੜਾ ਵੱਡਾ ਯੋਗਦਾਨ ਹੈ। ਸੋ ਅੱਜ ਸਾਰੇ ਅਸੀਂ ਇਕਜੁੱਟ ਹਾਂ। ਤਰਪਾਲਾਂ ਦੀ ਗੱਲ ਜੇ ਆਪਾਂ ਕੀਤੀ ਤਾਂ ਕੁਝ ਲੋਕਾਂ ਨੇ ਪਿਛਲੇ ਕੁਝ ਦਿਨ ਤੋਂ ਸੋਸ਼ਲ ਨੈਟਵਰਕ ਤੇ ਇਹ ਗੱਲ ਸਾਹਮਣੇ ਆਈ ਸੀ ਵੀ ਕਈ ਸ਼ਹਿਰਾਂ ਦੇ ਵਿੱਚ ਕਾਫੀ ਜ਼ਿਆਦਾ ਰੇਟ ਜਿਹੜੇ ਆ ਵਸੂਲੇ ਜਾ ਰਹੇ ਤਰਪਾਲਾਂ ਨੂੰ ਲੈ ਕੇ। ਸੋ ਅਸੀਂ ਲੁਧਿਆਣਾ ਤਰਪਾਲ ਐਸੋਸੀਏਸ਼ਨ ਦਾ ਬੀਇੰਗ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਸਮੁੱਚੀ ਮਾਰਕੀਟ ਦੀ ਪਹਿਲੇ ਦਿਨ ਹੀ ਮੀਟਿੰਗ ਬੁਲਾ ਲਈ ਸੀ ਅਸੀਂ 30 ਅਗਸਤ ਨੂੰ, ਔਰ ਅਸੀਂ ਇਹ ਇਸ ਗੱਲ ਨੂੰ ਆਸ਼ਵਸਤ ਕੀਤਾ ਸੀ ਵੀ ਜੇ ਕੋਈ ਹੜ੍ਹ ਪੀੜਤਾਂ ਲਈ ਕੋਈ ਤਰਪਾਲ ਲੈ ਕੇ ਜਾਂਦਾ, ਮੱਛਰਦਾਨੀ ਲੈ ਜਾਂਦਾ, ਤਾਂ ਜੋ ਆਪਣੀ ਕੋਸਟ ਹੈ, ਜੋ ਆਪਦੀ ਲਾਗਤ ਹੈ, ਅਸੀਂ ਸੇਵਾ ਦੇ ਵਿੱਚ ਅਸੀਂ ਆਪਣੀ ਆਹੂਤੀ ਪਾਈਏ। ਮਹਾਯੱਗ ਚੱਲ ਰਿਹਾ ਹੈ ਪੂਰੇ ਪੰਜਾਬ ਨੂੰ ਬਚਾਉਣ ਦੇ ਲਈ, ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਪੰਜਾਬ 'ਚ ਜੰਮੇ ਪਲੇ ਹਾਂ, ਵੀ ਅਸੀਂ ਆਪਣੇ ਉਹਨਾਂ ਭਰਾਵਾਂ ਵਾਸਤੇ ਜੇ ਉੱਥੇ ਜਾ ਨਹੀਂ ਰਹੇ, ਸੈਨਾ ਦੇ ਜਵਾਨਾਂ ਵਾਂਗ, ਐਨਡੀਆਰਐਫ ਦੇ ਲੋਕ ਜਿਹੜੇ ਜਵਾਨਾਂ ਵਾਂਗੂ ਜਾਂ ਉੱਥੇ ਜਥੇਬੰਦੀਆਂ ਜਿਹੜੀਆਂ ਲੱਗੀਆਂ ਜਾਂ ਅਫਸਰ ਲੱਗੇ ਆ, ਤਾਂ ਇੱਥੇ ਰਹਿ ਕੇ ਅਸੀਂ ਆਪਣੀ ਭੂਮਿਕਾ ਵੀ ਨਿਭਾ ਸਕਦੇ ਹਾਂ। ਸੋ ਅਸੀਂ ਇਹ ਪ੍ਰਯਾਸ ਕੀਤਾ ਕਿ ਬਿਨਾਂ ਪ੍ਰੋਫਿਟ ਤੋਂ ਅਸੀਂ ਉਹਨਾਂ ਨੂੰ ਉਹ ਸਮਾਨ ਜਿਹੜਾ ਮੁਹੱਈਆ ਕਰਾਈਏ। ਕਈ ਸ਼ਹਿਰਾਂ ਦੇ ਵਿੱਚ ਜ਼ਰੂਰ ਸਾਨੂੰ ਪਤਾ ਲੱਗਿਆ ਵੀ ਕਾਫੀ ਵੱਡੇ ਮੁਨਾਫੇ ਦੇ ਉੱਤੇ ਲੋਕ ਤਰਪਾਲਾਂ ਦਾ ਕਾਰੋਬਾਰ ਕਰ ਰਹੇ ਆ। ਸੋ ਅਸੀਂ ਉਹਨਾਂ ਬਾਰੇ ਵੀ ਉਹਨਾਂ ਇਲਾਕਿਆਂ ਦੇ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਿਆ ਔਰ ਡੀਸੀ ਸਾਹਿਬਾਨਾਂ ਨੇ ਅੱਗੋਂ ਆਰਡਰ ਵੀ ਜਾਰੀ ਕੀਤੇ ਇਹੋ ਜਿਹੇ ਦੁਕਾਨਦਾਰਾਂ ਦੇ ਖਿਲਾਫ। ਸੋ ਅਸੀਂ ਬਿਲਕੁਲ ਵੀ ਪੰਜਾਬੀ, ਅਸੀਂ ਅੱਜ ਪੰਜਾਬ ਦੇ ਨਾਲ ਆ, ਪੰਜਾਬ ਦੇ ਲੋਕਾਂ ਦੀ ਸੁਖਾਵਾ ਮਾਹੌਲ ਮੰਗਦੇ ਹੋਏ ਅਰਦਾਸ ਕਰ ਰਹੇ ਹਾਂ, ਉਹਨਾਂ ਦੇ ਨਾਲ ਲੱਗੇ ਹਾਂ।
ਬਿਲਕੁਲ, ਜਿਸ ਤਰੀਕੇ ਤੁਸੀਂ ਕਿਹਾ ਵੀ ਜਿਹੜੇ ਪ੍ਰਸ਼ਾਸਨ ਹੈ, ਡੀਸੀ ਸਾਹਿਬ ਆ ਜਾਂ ਅੰਮ੍ਰਿਤਸਰ ਦੇ ਹੋਣ ਜਾਂ ਲੁਧਿਆਣੇ ਦੇ ਹੋਣ, ਬੰਨ ਦੇ ਉੱਤੇ ਮੌਜੂਦ ਹੈ, ਲਗਾਤਾਰ ਸੇਵਾ ਕਰਦੇ ਹੋਏ ਨਜ਼ਰ ਆ ਰਹੇ। ਪਰ ਜੇਕਰ ਇਹੀ ਸਿਚੁਏਸ਼ਨ ਪਹਿਲਾਂ ਸਾਂਭੀ ਹੁੰਦੀ, ਜੇਕਰ ਬੰਨ ਪਹਿਲਾਂ ਮਜ਼ਬੂਤ ਕੀਤੇ ਹੁੰਦੇ ਤਾਂ ਲੱਗਦਾ ਵੀ ਨੌਬਤ ਆਉਂਦੀ?
ਇਸ ਵੇਲੇ ਤਾਂ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ। ਇਹ ਸਾਰੀਆਂ ਖਦਸ਼ੇ, ਸਾਰੀਆਂ ਗੱਲਾਂ ਦਾ ਬਾਅਦ ਚ ਪ੍ਰਸ਼ਾਸਨ ਜਿਹੜਾ ਵਾ, ਸਰਕਾਰਾਂ ਦੇ ਉੱਤੇ ਜ਼ਿੰਮੇਵਾਰੀ ਹੈ। ਸੋ ਮੈਂ ਸਮਝਦਾ ਸਾਡੇ ਵਾਸਤੇ ਨਹੀਂ, ਇਹ ਸਰਕਾਰਾਂ ਵਾਸਤੇ ਚਿੰਤਾ ਦੀ ਗੱਲ ਹੈ। ਬਿਲਕੁਲ ਠੀਕ ਗੱਲ ਹੈ ਕਿ ਜੋ ਅੱਜ ਐਫਰਟਸ ਹੁਣ ਹੋ ਰਹੇ ਆ, ਸਾਨੂੰ ਸਾਡੀਆਂ ਕਮੀਆਂ ਵੀ ਪਤਾ ਲੱਗ ਰਹੀਆਂ ਨੇ ਵੀ ਸਾਡੇ ਕੋਲ ਕੀ ਕੁਝ ਨਹੀਂ ਹੈ। ਅੱਜ ਜਾਲ ਨਹੀਂ ਮਿਲ ਰਹੇ ਸੀਗੇ ਬੰਨ ਬਣਾਉਣ ਦੇ ਲਈ, ਲਾਈਫ ਜੈਕਟਸ ਨਹੀਂ ਮਿਲ ਰਹੀਆਂ ਸੀ, ਕਿਸ ਕਿਸ ਚੀਜ਼ ਦੀ ਸ਼ਾਰਟੇਜ ਜਿਹੜੀ ਆ ਉਹ ਸਾਡੇ ਕੋਲ ਆ ਸਕਦੀ, ਉਹ ਸਾਰੀਆਂ ਚੀਜ਼ਾਂ ਆ ਰਹੀਆਂ। ਲੇਕਿਨ ਮੈਂ ਸਮਝਦਾ ਇਸ ਤੋਂ ਉੱਤੇ ਉੱਠ ਕੇ ਪੰਜਾਬੀਆਂ ਨੇ ਬੜਾ ਵੱਡਾ ਇਹ ਮੋਰਚਾ ਸੰਭਾਲਿਆ ਹੋਇਆ। ਜੇ ਅੱਜ ਜਿੰਨਾ ਕੁ ਨੁਕਸਾਨ ਹੋਇਆ ਉਸ ਤੋਂ ਕਿਤੇ ਵੱਧ ਨੁਕਸਾਨ ਹੋ ਸਕਦਾ ਸੀ ਜੇ ਪੰਜਾਬੀ ਆਪਦੇ ਪੈਰਾਂ ਤੇ ਨਾ ਖੜੇ ਹੁੰਦੇ, ਬਿਲਕੁਲ ਮਜ਼ਬੂਤੀ ਦੇ ਨਾਲ ਡਟ ਕੇ ਇਸ ਮੁਸੀਬਤ ਦਾ ਸਾਹਮਣਾ ਨਾ ਕਰਦੇ, ਤਾਂ ਇਸ ਤੋਂ ਕਿਤੇ ਵੱਧ ਨੁਕਸਾਨ ਹੋ ਜਾਂਦਾ। ਲੇਕਿਨ ਮੈਂ ਇੱਕ ਗੱਲ ਦੇਖੀ ਕਿ ਬੜੇ ਵੱਡੇ ਪੈਮਾਨੇ ਦੇ ਉੱਤੇ ਸਾਰੇ ਧਰਮਾਂ ਦੇ ਲੋਕ, ਸਾਰੀ ਜਥੇਬੰਦੀਆਂ, ਪੰਜਾਬ ਤੋਂ ਬਾਹਰੋਂ NRI ਵੀਰ ਫੋਨ ਕਰ ਰਹੇ ਹੈ, ਸਾਰੇ ਜਿਹੜੇ ਇੰਡਸਟਰੀ ਦੇ ਲੋਕ ਨੇ, ਪੰਜਾਬੀ ਚਾਹੇ ਫਿਲਮ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ, ਇੱਕ ਇੱਕ ਜਿਹੜੀ ਅਦਾਰਾ ਹੈ ਉਹਦਾ ਆਗੂ ਜਿਹੜਾ ਉਹ ਜ਼ਮੀਨੀ ਪੱਧਰ ਤੇ ਲੱਗਿਆ, ਜੀ ਜਾਨ ਨੇ ਕੀਤੀ ਵੀ ਹਰ ਕਿਸੇ ਨੇ ਵੀ ਪੰਜਾਬ ਨੂੰ ਅਸੀਂ ਕਿਸੇ ਤਰੀਕੇ ਬਚਾਈਏ, ਔਰ ਉਹਦੇ 'ਚ ਕਾਫੀ ਹੱਦ ਤੱਕ ਅਸੀਂ ਸਫਲ ਹੋਏ ਹਾਂ ਵੀ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਜ਼ਿਆਦਾ ਹੋਣਾ ਸੀ ਉਸ ਤੋਂ ਕਿਤੇ ਘੱਟ ਨੁਕਸਾਨ ਅਸੀਂ ਝੇਲ ਰਹੇ ਹਾਂ। ਸੋ ਇਹ ਬੜੀ ਵੱਡੀ ਸਾਡੀ ਜਿੱਤ ਹੈ ਮੈਂ ਸਮਝਦਾ।
ਬਿਲਕੁਲ, ਲਗਾਤਾਰ ਦੇਖਦੇ ਹਾਂ ਵੀ ਜੇਕਰ ਕਲਾਕਾਰਾਂ ਦੀ ਗੱਲ ਕਰੀਏ ਤਾਂ ਕਲਾਕਾਰ ਲਗਾਤਾਰ ਹੀ ਮੂਹਰੇ ਆ ਰਹੇ, ਗਰਾਊਂਡ ਲੈਵਲ ਤੇ ਆ ਕੇ ਸੇਵਾ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਜੋ ਆਪਣੀ ਉਹਨਾਂ ਦੇ ਤਿਲ ਫੁੱਲ ਭਟਾਵਾਂ ਵਿੱਚੋਂ ਦਾਨ ਵੀ ਕਰਦੇ ਹੋਏ ਨਜ਼ਰ ਆਉਂਦੇ। ਤਾਂ ਉਹ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਦੋਂ ਪੰਜਾਬ ਨੂੰ ਲੋੜ ਪਈ ਹੈ ਤਾਂ ਪੰਜਾਬੀ ਹੀ ਮੂਹਰੇ ਆਏ ਨੇ?
ਬਿਲਕੁਲ, ਜਦੋਂ ਪੰਜਾਬ ਨੇ ਪੂਰੇ ਦੇਸ਼ ਦੇ ਅੰਦਰ ਨਹੀਂ ਪੂਰੀ ਦੁਨੀਆ 'ਚ ਜਿੱਥੇ ਵੀ ਕੋਈ ਆਪਦਾ ਆਈ ਹੈ ਤਾਂ ਪੰਜਾਬੀਆਂ ਨੇ ਵੀ ਜੀ ਜਾਨ ਇੱਕ ਕਰਕੇ ਆਪਣਾ ਫਰਜ਼ ਅਦਾ ਕੀਤਾ। ਤੇ ਅੱਜ ਪੰਜਾਬ ਦੇ ਆਪਣੇ ਦੇ ਉੱਤੇ ਕੋਈ ਗੱਲ ਹੈ ਤੇ ਪੰਜਾਬੀ ਬਿਲਕੁਲ ਕਿਉਂ ਨਹੀਂ ਖੜੇ ਹੋਣਗੇ। ਸੋ ਅੱਜ ਪੰਜਾਬੀ ਆਪਣੇ ਪੰਜਾਬ ਨੂੰ ਬਚਾਉਣ ਦੇ ਲਈ ਜਿੱਥੇ ਖੜੇ ਆ, ਦੁਨੀਆ ਭਰ ਦੇ ਲੋਕ ਪੰਜਾਬ ਨੂੰ ਅੱਜ ਬਾਂਹ ਫੜ ਕੇ ਇੱਕ ਅੱਜ ਪੰਜਾਬ 'ਚ ਔਖੀ ਘੜੀ 'ਚ ਸਾਥ ਦੇ ਰਹੇ ਆ। ਭਾਰਤ ਦੇ ਕੋਨੇ-ਕੋਨੇ 'ਚੋਂ ਲੋਕ ਜਿਹੜੇ ਸੇਵਾ ਕਰਨ ਆਏ ਆ, ਕਿਉਂਕਿ ਮੇਰੇ ਕੋਲ ਵੀ ਕਾਫੀ ਵੱਡੇ ਪੱਧਰ ਤੇ ਲੋਕ ਸਮਾਨ ਲੈ ਕੇ ਜਾ ਰਹੇ ਆ। ਖਾਲਸਾ ਏਡ ਬੜੇ ਵੱਡੇ ਪੱਧਰ ਤੇ ਲੱਗੀ ਹੈ, ਬਹੁਤ ਸੰਸਥਾਵਾਂ, ਕਿਹਦਾ ਨਾਂ ਲਈਏ, ਸਾਰੀਆਂ ਹੀ ਸੰਸਥਾਵਾਂ ਜਥੇਬੰਦੀਆਂ ਅੱਜ ਜੀ ਜਾਨ ਇੱਕ ਕਰਕੇ, ਚਾਹੇ ਮੰਦਰ ਕਮੇਟੀਆਂ, ਧਾਰਮਿਕ ਆਗੂ, ਉਹ ਸਭ ਲੱਗੇ ਹੋਏ ਆ। ਸੋ ਇਹ ਬਿਲਕੁਲ ਮੈਂ ਸਮਝਦਾ ਸਾਡੀ ਇੱਕ ਜਿੱਤ ਹੈ ਕਿ ਅੱਜ ਜੇ ਪੰਜਾਬ 'ਚ ਔਖੀ ਘੜੀ ਹੈ, ਉਸ ਔਖੀ ਘੜੀ 'ਚ ਅਸੀਂ ਸਾਰੇ ਇਕਜੁੱਟ ਹੋ ਕੇ ਇਸ ਔਖੀ ਘੜੀ ਦੇ ਨਾਲ ਨਜਿੱਠ ਰਹੇ ਹਾਂ।
ਬਿਲਕੁਲ।
ਔਰ ਇਹੀ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਦੀ ਹੈ, ਇਹੀ ਰੋਜ਼ ਪ੍ਰਾਰਥਨਾ ਕਰ ਰਹੇ ਵੀ ਜਲਦ ਤੋਂ ਜਲਦ ਇਸ ਚੀਜ਼ ਤੋਂ ਨਿਜਾਤ ਮਿਲੇ। ਆ ਜਿਹੜਾ ਅਸੀਂ ਹੜ੍ਹਾਂ ਦੀ ਮਾਰ ਸਹਿ ਰਹੇ ਹਾਂ, ਕਿਸਾਨ ਭਰਾ ਸਾਡੇ, ਪਿੰਡਾਂ ਦੇ ਲੋਕ, ਛੋਟੇ ਛੋਟੇ ਬੱਚੇ, ਮਹਿਲਾਵਾਂ, ਭੈਣਾਂ, ਮਾਤਾਵਾਂ ਸਾਡੀਆਂ ਜਿਹੜੀਆਂ ਸਹਿ ਰਹੀਆਂ, ਉਹ ਇਸ ਚੀਜ਼ ਤੋਂ ਨਿਜਾਤ ਨਾਲ। ਲੇਕਿਨ ਇਸ ਗੱਲ ਦੇ ਨਾਲ ਇੱਕ ਗੱਲ ਹੋਰ ਹੈ ਵੀ ਕੁਝ ਲੋਕ ਇਹੋ ਜਿਹੀ ਸਿਚੁਏਸ਼ਨ ਦੇ ਅੰਦਰ ਮੁਨਾਫਾਖੋਰੀ ਜਾਂ ਇੰਝ ਕਹਿ ਲਈਏ ਸਟਾਕ ਕਰਕੇ, ਚਾਹੇ ਤਰਪਾਲਾਂ ਹੈ ਚਾਹੇ ਰਾਸ਼ਨ ਹੈ, ਉਸ ਚੀਜ਼ ਦੀ ਵੀ ਕਾਲਾਬਾਜ਼ਾਰੀ ਕਰ ਰਹੇ, ਉਹ 'ਤੇ ਵੀ ਠੱਲ ਪਾਉਣ ਦੇ ਲਈ ਇੱਕ ਨਿਯਮਾਵਲੀ ਤੈਅ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੇ ਵੀ ਇਸ ਤਰੀਕੇ ਦੇ ਕੋਈ ਯਤਨ ਕੀਤੇ ਆ ਵੀ 100 ਦੀ ਚੀਜ਼ ਨੂੰ 200, 3-3 4-4 ਗੁਣਾ ਦਾ ਕੋਈ ਰੇਟ ਵਸੂਲਿਆ, ਇਹਨਾਂ ਦੇ ਉੱਪਰ ਵੀ ਨਕੇਲ ਕੱਸਣ ਲਈ ਸਰਕਾਰਾਂ ਨੂੰ ਇੱਕ ਪੱਕਾ ਇੱਕ ਨਿਯਮ ਬਣਾ ਕੇ ਕਾਨੂੰਨ ਬਣਾਉਣਾ ਚਾਹੀਦਾ, ਤਾਂ ਕਿ ਜਦੋਂ ਕੋਈ ਕੁਦਰਤੀ ਆਪਦਾ ਇਸ ਤਰੀਕੇ ਦੀ ਆਏ ਤਾਂ ਜਿਹੜੇ ਲੋਕ ਇਹੋ ਜਿਹੇ ਇੱਕੋ ਦਮ ਲੋਕਾਂ ਨੂੰ ਲੁੱਟ ਖਸੁੱਟ ਕਰਨ ਦੇ ਲਈ ਹੈਵਾਨੀਅਤ ਤੇ ਉਤਰਦੇ ਆ, ਇਹਨਾਂ ਲੋਕਾਂ ਦੇ ਉੱਤੇ ਵੀ ਸ਼ਿਕੰਜਾ ਕੱਸਣਾ ਚਾਹੀਦਾ।
ਰੇਟ ਚੱਕ ਰਹੇ ਨੇ। ਬਿਲਕੁਲ।
ਜੇਕਰ ਕਿਸੇ ਸੰਸਥਾ ਨੇ ਜਾਂ ਕਿਸੇ ਵੀ ਸਾਰੇ ਪਿੰਡ ਵਾਸੀ ਨੇ ਇਕੱਠੇ ਹੋ ਕੇ ਜੇਕਰ ਕਿਸੇ ਸੇਵਾ ਕਰਨ ਪਹੁੰਚਣਾ ਤਾਂ ਕਿੱਥੇ ਆ ਕੇ ਜਿਹੜੀਆਂ ਤਰਪਾਲਾਂ ਨੇ ਉਹ ਲੈ ਸਕਦੇ ਜੀ?
ਬਿਲਕੁਲ, ਸਾਡੀ ਲੁਧਿਆਣੇ ਦੀ ਦੇਖੋ, ਇਹ 50 55 ਸਾਲ ਪੁਰਾਣਾ ਬਿਜ਼ਨਸ ਹੈ। ਹੁਣ ਵੀ ਮੇਰੇ ਕੁਝ ਭਰਾ ਖੜੇ ਆ, ਨਵਾਂ ਸ਼ਹਿਰ ਤੋਂ ਆਏ ਆ। ਇਹਨਾਂ ਨੇ ਆਪਦੇ ਪੂਰੇ ਪਿੰਡ ਤੋਂ ਜਿਹੜੀ ਇੱਕ ਇੱਕ ਪਾਈ ਆਪਸ ਚ ਇਕੱਠੀ ਕਰਕੇ ਹੜ੍ਹਾਂ ਪੀੜਤਾਂ ਵਾਸਤੇ ਲੋਕ ਇਹ ਜਾ ਰਹੇ ਨੇ। ਬਹੁਤ ਵੱਡੇ ਪੈਮਾਨੇ ਤੇ ਪਿੰਡਾਂ ਦੇ ਸਰਪੰਚ, ਧਾਰਮਿਕ ਕਮੇਟੀਆਂ, ਪਿੰਡਾਂ ਦੇ ਵਿੱਚ ਜਿਹੜੇ ਕੱਚੇ ਕੋਠੇ ਆ, ਜਿਹੜੇ ਚੋਰੇ ਆ, ਉਹਨਾਂ ਨੂੰ ਵੀ ਛੱਤਾਂ ਨੂੰ ਬਚਾਉਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਕੇਵਲ ਹੜ੍ਹਾਂ ਪੀੜਤਾਂ ਲਈ ਨਹੀਂ, ਇੱਕ ਇੱਕ ਪਿੰਡ, ਇੱਕ ਇੱਕ ਸ਼ਹਿਰ, ਇੱਕ ਇੱਕ ਗਲੀ ਦਾ ਕੂਚਾ ਜਿਹੜਾ ਵਾ, ਉਹ ਲੋਕ ਸੇਵਾਦਾਰ ਬਣ ਕੇ ਅੱਜ ਸੇਵਾ ਕਰ ਰਹੇ ਆ। ਸੋ ਇਹ ਉਹਨਾਂ ਨੂੰ ਸਲਾਮ ਹੈ। ਤੇ ਬਿਲਕੁਲ ਜਿਹਨੂੰ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੂੰਗਾ ਵੀ ਲੁਧਿਆਣਾ ਤਰਪਾਲ ਐਸੋਸੀਏਸ਼ਨ ਤੁਹਾਡੇ ਨਾਲ ਡਟ ਕੇ ਖੜੀ ਹੈ। ਘੰਟਾਘਰ ਚੌਂਕ ਸਾਡੇ ਪਰਿਵਾਰ ਦੀਆਂ ਜਿਹੜੀਆਂ ਦੁਕਾਨਾਂ ਹੈ, ਸ਼੍ਰੀ ਅਸ਼ੋਕ ਚੱਢਾ ਜੀ ਦੇ ਨਾਮ ਤੋਂ ਜਿਹੜੀ ਚੱਢਾ ਕੈਨਵਸ ਸਾਡੀ ਦੁਕਾਨ ਦਾ ਨਾਮ ਹੈ। ਬਿਲਕੁਲ ਅਸੀਂ ਲਾਗਤ ਦੇ ਉੱਤੇ ਕੋਈ ਵੀ ਵੀਰ ਮੇਰਾ ਸੇਵਾ ਵਾਸਤੇ ਲਿਜਾ ਸਕਦਾ ਤਰਪਾਲ, ਮੱਛਰਦਾਨੀ, ਕੋਈ ਉਹ ਤੋਂ ਅਸੀਂ ਕਮਾਈ ਵਾਲਾ ਕੰਮ ਨਹੀਂ ਸੋਚ ਰਹੇ। ਬਿਲਕੁਲ ਵੀ ਜੋ ਬੈਸਟ ਤੋਂ ਬੈਸਟ ਰੇਟ ਨੇ, ਲਾਗਤ ਵਾਲੇ ਰੇਟ ਦੇ ਕੇ ਅਸੀਂ ਉਹਨਾਂ ਦੀ ਸੇਵਾ 'ਚ ਨਾਲ ਆਹੂਤੀ ਪਾ ਰਹੇ ਹਾਂ, ਕਿਉਂਕਿ ਅੱਜ ਨਾਲ ਖੜਨ ਦਾ ਵਕਤ ਹੈ, ਨਾ ਕਿ ਕਮਾਉਣ ਦਾ ਵਕਤ ਹੈ। ਔਖੀ ਘੜੀ 'ਚ ਇਨਸਾਨੀਅਤ ਜਿਹੜੀ ਪ੍ਰਮਾਤਮਾ ਨੇ ਸਾਨੂੰ ਬਾਣੀ 'ਚ ਵੀ ਦਰਜ ਹੈ, ਸਰਬੱਤ ਦਾ ਭਲਾ। ਸੋ ਅੱਜ ਉਹ ਪ੍ਰੈਕਟੀਕਲ ਤੌਰ ਤੇ ਐਗਜ਼ਾਮ ਨੇ ਸਾਡੇ, ਮੈਂ ਪਹਿਲੇ ਕਿਹਾ ਪ੍ਰੀਖਿਆ, ਉਸ ਪ੍ਰੀਖਿਆ 'ਚ ਸਫਲ ਹੋਣ ਦੀ ਅਸੀਂ ਜੇ ਕੋਸ਼ਿਸ਼ ਕਰਾਂਗੇ ਤਾਂ ਮੈਂ ਸਮਝਦਾ ਕਾਮਯਾਬੀ ਹੋ ਜਾਵਾਂਗੇ ਜਲਦੀ।